ਇੱਕ ਪੰਜਾਬੀ ਅਤੇ ਪ੍ਰਵਾਸੀਆਂ ਵਿਚਾਲੇ ਛੋਟੇ ਜਿਹੇ ਵਿਵਾਦ ਨੇ ਵੱਡਾ ਰੂਪ ਧਾਰਨ ਕਰ ਲਿਆ। ਤੋਂ ਦੱਸਦੀ ਹੈ ਕਿ ਫਲ ਖਰੀਦਣ ਦੌਰਾਨ ਹੋਈ ਗੱਲਬਾਤ ਹਿੰਸਾ ਦੇ ਵਿੱਚ ਤਬਦੀਲ ਹੋ ਗਈ ਜਿਸ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਪੰਜਾਬੀ ਵਿਅਕਤੀ ਦੀ ਬੇਰਹਿਮੀ ਦੇ ਨਾਲ ਹਥਿਆਰਾਂ ਨਾਲ ਕੁੱਟਮਾਰ ਵੀ ਕੀਤੀ ਗਈ। ਹਮਲੇ ਤੋਂ ਬਾਅਦ ਉਹ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਇਹ ਸਿਰਫ ਇੱਕ ਵਿਅਕਤੀ ਉੱਤੇ ਹਮਲਾ ਨਹੀਂ ਸਗੋ ਪੂਰੇ ਸਮਾਜ ਦੇ ਸਬਰ ਦੀ ਪਰਖ ਹੈ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਜੇ ਹਮਲਾਵਰਾਂ ਦੇ ਖਿਲਾਫ ਤੁਰੰਤ ਕਾਰਵਾਈ ਨਾ ਕੀਤੀ ਗਈ ਤਾਂ ਉਹ ਵੱਡੇ ਪੱਧਰ ਉੱਤੇ ਰੋਸ ਪ੍ਰਗਟ ਕਰਨਗੇ। ਇਹ ਘਟਨਾ ਉਸ ਵੇਲੇ ਹੋਰ ਚਰਚਾ ਵਿੱਚ ਆ ਚੁੱਕੀ ਹੈ ਜਦੋਂ ਪਹਿਲਾਂ ਹੀ ਪ੍ਰਵਾਸੀ ਵੱਲੋਂ ਬੱਚੇ ਦੇ ਕਤਲ ਦਾ ਮਾਮਲਾ ਲੋਕਾਂ ਦੇ ਵਿੱਚ ਗੁੱਸੇ ਦਾ ਕਾਰਨ ਬਣਿਆ ਹੋਇਆ ਹੈ। ਹੜਾ ਲੋਕਾਂ ਅਤੇ ਜਥੇਬੰਦੀਆਂ ਦੇ ਵੱਲੋਂ ਇਨਸਾਫ ਦੀ ਸਖਤ ਮੰਗ ਵੀ ਕੀਤੀ ਜਾ ਰਹੀ ਹੈ। ਨਹੀਂ ਮੌਕੇ ਤੇ ਨਹੀਂ ਮੌਜੂਦ ਸੀਗੇ। ਮੌਕੇ ਤੇ ਜੋ ਦੱਸਦੇ ਵਾਲੇ ਵੀ ਉਸ ਹਿਸਾਬ ਨਾਲ ਵੀ ਉਹ ਮੰਨ ਲਾ ਟਰੈਕਟਰ ਤੇ ਆ ਰਿਹਾ ਸੀਗਾ। ਤੇ ਮੰਨ ਲਓ ਟਰੈਕਟਰ ਤੇ ਉਹਨਾਂ ਨੇ ਪਿੱਛੇ ਤੋਂ ਬਾਹਰ ਕਰਿਆ। ਉਹਨਾਂ ਦਾ ਕੋਈ 5 ਰੁਪਿਆ ਰੇਟ ਪਿੱਛੇ ਕੋਈ ਉਹ ਹੋਈ ਆ। ਕੀ ਨਾਮ ਸੀ ਉਹਨਾਂ ਦਾ ਔਰ ਕਿੰਨੀ ਗੰਮੜ ਉਹਦਾ ਨਾਮ ਹੈਗਾ ਸਤਨਾਮ ਸਿੰਘ ਜੀ। ਪੁੱਤਰ ਹਰਦੇਵ ਸਿੰਘ ਪਿੰਡ ਲਹਿਰਾ ਮਹੱਬਤ। ਕੀ ਲੱਗਦਾ ਦੈਸ਼ਿਤ ਪਰਵਤੀਆਂ ਨੇ ਹੀ ਇਹ ਜਾਤੀਆਂ ਨੂੰ ਦੇ ਰੱਖੀ ਹੈਗੀ ਜਿਨ੍ਹਾਂ ਨੇ ਰਜ਼ਗਾਰ ਦਿੱਤਾ ਨਾ। ਹਾਂ ਜੀ ਦੈਸਟਾਪ ਪੰਜਾਬੀਆਂ ਨੂੰ ਦੇ ਰੱਖੀ ਹੈ ਇਹਨਾਂ ਨੇ ਮੰਨ ਲਓ ਇੱਥੇ ਹੁਣ ਅੱਜ ਆ ਦੇਖ ਲਓ ਲਹਿਰਾ ਮੁਹੱਬਤ ਥਰਮਲ ਮਾਰਕੀਟ ਦੇ ਵਿੱਚ ਪੂਰੇ ਪ੍ਰਵਾਸੀਆਂ ਦਾ ਹੀ ਰੈਡੀ ਸੀਗੀ ਪੂਰੇ ਪ੍ਰਵਾਸੀਆਂ ਦਾ ਹੀ ਕਬਜ਼ਾ ਸੀਗਾ ਇੱਥੇ ਅੱਜ ਹੁਣ ਕੱਲ ਦਾ ਰੌਲਾ ਪੈਣ ਤੋਂ ਬਾਅਦ ਹੁਣ ਸਾਰੇ ਆਪਣੇ ਪੰਜਾਬੀ ਭਾਈ ਚਾਰਿਆਂ ਨੇ ਰੈਡੀ ਦੁਕਾਨਦਾਰੀ ਜਿਹੜੀ ਲਾਈ ਹੈ ਸੀ ਜਾਮ ਵੀ ਕੀਤਾ ਸੀਗਾ ਫਿਰ ਰੋਜ਼ ਤਿਆਰ ਕਰਨੇ ਪਏ ਨਹਿਰਾ ਮੁਹੱਬਤ ਵਾਲਿਆਂ ਨੇ ਇਹ ਜਾਮ ਤਾਂ ਹਜੇ ਨਹੀਂ ਹੋਇਆ ਜੀ ਹਜੇ ਕਿਹੜਾ ਫਿਲਾਲ ਚੌਂਕੀ 'ਚ ਜਿਹੜੀ ਕਾਰਵਾਈ ਚੱਲੀ ਆ ਰਹੀ ਆ ਉਹ ਕੌਂਕੀ ਨੂੰ ਅਲਟੀਮੇਟਰ ਦਿੱਤਾ ਸੀਗਾ ਜੇ ਆਖਰੀ ਵਾਰ ਜੋ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਰੋਡ ਜਾਮ ਕੀਤਾ ਜਾਊਗਾ ਕਹਿੰਦੇ ਕਿ ਵੀ ਪੰਜਾਬੀ ਕੰਮ ਨਹੀਂ ਕਰਦੇ ਕਹਿੰਦੇ ਪ੍ਰਵਾਸੀਆਂ ਤੋਂ ਕੰਮ ਕਰਵਾਉਂਦੇ ਆਗੇ ਤੇ ਪੰਜਾਬੀ ਤੇ ਕਹਿੰਦੇ ਕਿ ਵੀ ਪੰਜਾਬੀ ਤਾਂ ਰੇਣੀ ਲਾਉਣ ਤੋਂ ਵੀ ਚਰਮਾਉਂਦਾ ਪਰ ਮੈਂ ਤਾਂ ਤੁਹਾਨੂੰ ਵੇਖ ਕੇ ਖੁਸ਼ ਹਾਂ ਕਿ ਕਿ ਸਾਰੇ ਕੰਮ ਤਾਂ ਅਸੀਂ ਕਰਦੇ ਆਂ ਪਰ ਕਿਉਂ ਜਰੂਰ ਜ਼ਰੂਰ ਪੈਂਦੀ ਇਹਨਾਂ ਸਮੱਸਿਆ ਇਹ ਜਿਹੜੀ ਵਾਰਡਿੰਗ ਆ ਵਾਸ ਇੱਕ ਪੰਜਾਬੀ ਨੂੰ ਬਦਨਾਮ ਕਰਨ ਤੇ ਹੋਈ ਵੀ ਆ ਜੀ ਠੀਕ ਹੈ ਨਾ ਜੀ ਪੰਜਾਬੀ ਨੂੰ ਜਿੱਥੇ ਮਰਜ਼ੀ ਲਾ ਲੋ ਕੰਮ ਕਿਹੜਾ ਨਹੀਂ ਕਰਦਾ ਪੰਜਾਬੀ ਕੋਈ ਫੈਕਟਰੀ ਤੇ ਕੰਮ ਨਹੀਂ ਕਰਦਾ ਜਾਂ ਕੋਈ ਕਾਰਖਾਨੇ ਪਾਹੇ ਕੋਣੋ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬੀ ਨੂੰ ਨਕਾਮ ਕੀਤਾ ਜਾ ਰਿਹਾ ਉਹਨੂੰ ਬੇਕਾਰ ਕਹਿ ਕੇ ਉਹਦਾ ਹੌਸਲਾ ਤੋੜਿਆ ਜਾ ਰਿਹਾ ਹੈ ਇਹੇ ਕਰਕੇ ਲੈ ਵੀ ਉਹ ਬੰਦੇ ਆਦੇ ਉਸ ਤੋਂ ਹੋ ਜਾਂਦੇ ਨੇ ਇਹ ਜਦੋਂ ਕਿ ਮੰਨ ਲਓ ਹੁਣ ਕੰਮ ਕਰਨ ਨੂੰ ਮਜ਼ਦੂਰੀ ਕੋਣ ਨਹੀਂ ਕਰਦਾ ਸਾਰੀ ਕਰਦਾ ਲੇਕਿਨ ਜਦੋਂ ਇੱਕ ਥਾਂ ਇਹ ਹਾ ਵੀ ਹੋ ਜਾਂਦੇ ਨੇ ਉਸ ਤੋਂ ਫਿਰ ਕੋਈ ਭਾਈਚਾਰਾ ਮੜਾਇਆ ਪਿੱਛੇ ਵੀ ਹਟ ਜਾਂਦਾ ਹੈ ਜਿਹੜਾ ਹੋਣਾ ਕੀ ਚਾਹੀਦਾ ਹੈ ਤੁਹਾਡੇ ਮੁਤਾਬਕ ਹੁਣਾ ਦਾ ਇਹ ਕਹਿੰਦਾ ਜੀ ਅਸੀਂ ਪੰਜਾਬ ਦੇ ਵਾਸੀ ਆ ਸਾਡਾ ਪੰਜਾਬ ਦਾ ਅਸੀਂ ਆਪ ਦਾ ਸਾ ਆਪ ਦੀ ਦੁਕਾਨਦਾਰੀ ਆਪਦੀਆਂ ਜ਼ਿੰਮੇਵਾਰੀਆਂ ਆ ਤੇ ਪਿੰਡ ਦੇ ਹਿਸਾਬ ਨਾਲ ਚੱਲੀਏ ਜਿਹੜਾ ਕਿ ਹੁਣ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਦੇਖ ਲਓ ਲੈ ਵੀ ਉਹਦੇ ਵਿੱਚ ਕੀ ਹੈ ਚਲੋ ਅਸੀਂ ਤਾਂ ਇੱਥੇ ਮੰਨ ਲੈਂਦੇ ਆ ਸਾਡੇ ਬੰਦੇ ਦੀ ਗਲਤੀ ਹੋਊਗੀ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋਇਆਗਾ ਉਹ ਬੱਚੇ ਨੇ ਕੀ ਕਿਸੇ ਦਾ ਵਿਗਾੜਿਆ ਸੀਗਾ ਕੀ ਵਿਗਾੜਿਆ ਸੀ ਉਹਦੇ ਇੰਨੀ ਬੁਰੀ ਹਾਲਤ ਦੇ ਨਾਲ ਉਹਦੀ ਮੌਤ ਹੋਈ ਆ ਤੇ ਉਹ ਹੁਣ ਦੱਸੋ ਲੈ ਵੀ ਇਹ ਕਿਸੇ ਦੇ ਬਸ ਦੇ ਬੰਦੇ ਨਹੀਂ ਹੁੰਦੇ ਇਹ ਮੰਨ ਲਾ ਕਿਸੇ ਦੇ ਸਕੇ ਨਹੀਂ ਹੁੰਦੇ ਕਿਹੇ ਨਾਲ ਵੀ ਮੰਨ ਲਾ ਆਪਾਂ ਇਹਨਾਂ ਨੂੰ ਜਿੰਨਾ ਮਰਜੀ ਪੰਜਾਬ ਦੇ ਵਿੱਚ ਇੱਕ ਹਮਦਰਦੀ ਆ ਪੰਜਾਬ ਬਾਹਰਲੇ ਸੂਬਿਆਂ ਤੋਂ ਆਏ ਨੂੰ ਹਰੇਕ ਨੂੰ ਇੱਕ ਹਮਦਰਦੀ ਦਿੰਦਾ ਉਹਨੂੰ ਜਗ੍ਹਾ ਦਿੰਦਾ ਖਾਣ ਪੀਣ ਨੂੰ ਵੀ ਦਿੰਦਾ ਤੇ ਉਹੀ ਪ੍ਰਵਾਸੀ ਸਾਡੇ ਤੇ ਉਲਟਾ ਆ ਵੀ ਹੁੰਦਾ ਹੋ ਜਾਂਦਾ ਹੈ ਬਹੁਤ ਅਸ਼ਾ ਪਰ ਬਹੁਤ ਹੀ ਬੰਦ ਭੱਗਾ ਹੋਇਆ ਇਹਦਾ ਸਰਪੇ ਬੱਚੇ ਨੂੰ ਮਰੇ ਇੱਥੇ ਜੀ ਆਪਣੇ ਬੁੱਧਵਾਰ ਦੀ ਮੰਡੀ ਸੀਗੀ ਸਬਜ਼ੀ ਮੰਡੀ ਮੁੰਡਾ ਤੇ ਅੰਬਰੂਦ ਲੈਣ ਲੱਗਿਆ ਉਹ ਕਹਿੰਦੇ ਜੀ ਚਾਹੀ ਵੀ ਬਰੂਦ ਮੁੰਡਾ ਬਸ ਬੱਠਾ ਜੀਗਾ ਚਾਹੀ ਵੀ ਲੈ ਦੇ ਪੈਸੇ ਦੇਦੇ ਉਹਨੇ ਜੋ ਟਰੈਕਟਰ ਤੇ ਬੈਠਣ ਲੱਗਿਆ ਉਹਨਾਂ ਨੇ ਗਰਦੇਟਪੁਰ ਸ਼ਹਿਰ ਤੇ ਰੇੜੀਪੁਰ ਸ਼ਹਿਰ ਤੇ ਜਦੋਂ ਟਰੈਡ ਤੋੜ ਲੱਗਿਆ ਤਾਂ ਉਹਦਾ ਕਲੱਚ ਤੇ ਪੈ ਚੱਕਿਆ ਜਦੋਂ ਸਾਡੇ ਬਸ ਬਹੁਤ ਜ਼ਿਆਦਾ ਕੁੱਟਿਆ ਜੀ ਮੱਧ ਭਾਗਾਂ ਦੇ ਸਿਰ ਚਪਟੇ ਮਾਰ ਕੇ ਬਹੁਤ ਮਾਰੇ ਜੀ ਕਿੰਨੇ ਜਾਨੇ ਸੀ ਉਹਦਾ ਹੀ ਦਬਰ ਪੱਛੀ ਗਈ ਜੀ ਕਿੰਨੇ ਸੀ ਰੇੜੀ ਵਾਲੇ ਸਾਰੇ ਲੱਗ ਨਾਲ ਉਹਦੇ ਇਹਨਾਂ ਦਾ ਇੱਕਾ ਇੱਕਾ ਸਾਰੇ ਦੇ ਪੈਂਦਾ ਜੀ ਇਹ ਸਾਡੇ ਇਥੇ ਜਿਹੜਾ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਇਥੇ ਜਿਹੜਾ ਕਰਨਾ ਹੈ ਅਸਤਾ ਇਹ ਭਈਆਂ ਨੂੰ ਭਜਾਉਣਾ ਚਾਹੁੰਦੇ ਇਥੇ ਜੇ ਕੋਈ ਇਸੇ ਰੇੜੀ ਨ ਲੱਗਣ ਦੇਣੀ ਕੱਲ੍ਹ ਬਹੁਤ ਡਾਗਣ ਕਰਦੀ ਬਾਲੀ ਹੋਈ ਬਹੁਤ ਡਾਗਣ ਕਰਦੀ ਹੋ ਰਹੀ ਅਸੀਂ ਕੱਲ ਸਾਰੇ ਰੇੜੀਆਂ ਤੋਂ ਭਜਾ ਦੇ ਕੱਟ ਕੇ ਤੇ ਪਿੰਡ ਦਾ 6 5 6 ਬੰਦਿਆਂ ਕੱਟ ਚੁਕੇ ਕੱਲ ਤੇ ਜਿਵੇਂ ਕੋਈ ਪ੍ਰਸ਼ਾਸਨ ਅਸੀਂ 370 ਦਾ ਕਹਿੰਦੇ ਆ ਵੀ ਪਰਚਾ ਦਰਜ ਹੋਵੇ ਜਿੰਨੇ ਜਬ ਬਣਦੀ ਹੈ ਜੀ ਰਾਤ ਨੂੰ ਨਾ ਕੀਤਾ ਨਜ਼ਰ ਅਸੀਂ ਕਾਹਾਂ ਬੀਟ ਕਰਾਂਗੇ ਪਿੰਡ ਦੀ ਪੰਚਾਇਤ ਨੇ ਗੈਰੀ ਭਾਗੀ ਦੇ ਹਾਂਜੀ ਪਤਾ ਪਾਸਟ ਚਾਹ ਕੰਨੀ ਪ੍ਰਵਾਸੀ ਮਜ਼ਦੂਰਾਂ ਦਾ ਧਾਰ ਕਾਟ ਨੇ ਬਣਨੇ ਚਾਹੀਦੇ ਇੱਥੇ ਜਮਾਇ ਇੱਥੇ ਵੀ ਹਾਂਜੀ ਇਹੋ ਜਿਹੀ ਵਾਹ ਨਾਮ ਲੈ ਸਕੀ ਹਾਂ ਪਤਾ ਪਾਸਟ ਹਾਂਜੀ ਵੀ ਇਹ ਕੁਝ ਭਾਲਦੇ ਜੀ ਬਿਤੇ ਕੁਝ ਨਾ ਲੰਦ ਹੁਣ ਚਾਹੀਦੇ ਤੁਸੀਂ ਕੀ ਕਰਨਾ ਚਾਹੁੰਦੇ ਹੋ ਪਿੰਡ ਦੇ ਪੰਚਾਇਤ ਨਾਲ ਗੱਲ ਕਰੂਗਾ ਹਾਂ ਹਾਂਜੀ ਮੈਂ ਵੀ ਸਾਬਕਾ ਕਬਸੀ ਹਾਂ ਜੀ ਹਾਂਜੀ ਤੇ ਕੀ ਚਾਹੁੰਦੇ ਹੋ ਕਿ ਵੀ ਕੀ ਹੋਣਾ ਚਾਹੀਦਾ ਕਾ ਵੀ ਅਸ ਤਰੀਕੇ ਨਾਲ ਭਈਆਂ ਨੂੰ ਸੁਝਾਉਣਾ ਚਾਹੀਦਾ ਜੀ ਇੱਥੇ ਰਹਿਣੀ ਚਾਹੀਦੀ ਇਹਨਾਂ ਦਾ ਜ਼ਮੀਨ ਹੋਣੀ ਚਾਹੀਦੀ ਨਾ ਫਲਾੜੇ ਦੇ ਨਾ ਹੁਣ ਚਾਹੀਦੇ ਇਹਨਾਂ ਦੇ ਰੇੜੀ ਨਾਲ ਲੱਗਣੀ ਦੇਣੀ ਇਹਨਾਂ ਦੇ ਜੀ